ਇੱਥੇ ਤੁਹਾਨੂੰ ਪਤਾ ਹੈਗਾ ਜਿਹੜਾ ਸਾਡੇ ਇਥੇ ਪਸਤੀ ਦਾਵਾ ਖੇਲ ਮਕਦਮਾ ਦਰਜ ਹੋਇਆ ਹੈਗਾ ਮਕਦਮਾ ਨੰਬਰ 143 ਜਿਹਦੇ ਵਿੱਚ ਇੱਕ ਨਵਾਲਗ ਬੱਚੀ ਦੀ ਜਿੱਦੀ ਡੈਥ ਹੋਈ ਸੀਗੀ ਉਹਦੇ ਵਿੱਚ ਅਸੀਂ ਮਿਤੀ 23 ਤਰੀਕ ਨੂੰ ਜਿਹੜਾ ਹੈਗਾ ਉਹ ਉਹਦੇ ਵਿੱਚ ਮੰਗਤਰਾਮ ਏਐਸਆਈ ਜਿਹੜਾ ਉੱਥੇ ੌਕੇ ਤੇ ਗਿਆ ਸੀਗਾ ਉਹਨੂੰ ਅਸੀਂ 23 ਤਰੀਕ ਨੂੰ ਸਸਪੈਂਡ ਕਰਕੇ ਉਹਦੀ ਵਿਭਾਗੀ ਕਾਰਵਾਈ ਜਿਹੜੀ ਹੈ ਉਹ ਅਮਲ ਤੇ ਜਾਂਦੀ ਸੀਗੀ ਤੇ ਅੱਜ ਜਿਹੜਾ ਹੈਗਾ ਉਹਨੂੰ ਮਹਿਕਮੇ ਤੋਂ ਤੋਂ ਬਾਅਦ ਜਦੋਂ ਮਕਦਮਾ ਦਰਜ ਤੋਂ ਬਾਅਦ ਢੰਗਾਈ ਨਾਲ ਜਿਹੜੀ ਜਾਂਚ ਕੀਤੀ ਗਈ ਉਹ ਜਾਂਚੇ ਪਾਇਆ ਗਿਆ ਹੈਗਾ ਕਰਕੇ ਵੀ ਇਹਦੀ ਜਿਹੜੀ ਬਹੁਤ ਨਲਕੀ ਹੈਗੀ ਆ ਔਰ ਇਹਨੇ ਆਪਣੀ ਡਿਊਟੀ ਜਿਹੜੀ ਹੈਗੀ ਆ ਉਹ ਪ੍ਰੋਪਰ ਤਰੀਕੇ ਨਾਲ ਜਿਹੜੀ ਨਹੀਂ ਕੀਤੀ ਔਰ ਅਨਗੈਲੀ ਕੀਤੀ ਹੈਗੀ ਆ ਔਰ ਇਸ ਕਰਕੇ ਜਿਹੜਾ ਹੈਗਾ ਉਹਨੂੰ ਵਿਭਾਗੇ ਤੋਂ ਜਿਹੜਾ ਹੈਗਾ ਬਰਖਾਸਤ ਕਰ ਦਿੱਤਾ ਗਿਆ ਸਰ ਸਸਪੈਂਡ ਕਿਦੋਂ ਕੀਤਾ ਗਿਆ ਸੀ ਉਸ ਦੇ ਬਾਰੇ ਵੀ ਦੱਸ ਦਿਓ ਕੀ ਅਨਗੈਲੀ ਪਾਈ ਗਈ ਸੀ ਉਸ ਤੇ ਮਿਤੀ 23 ਤਰੀਕ ਨੂੰ ਜਿਹੜਾ ਹੈਗਾ ਜਦੋਂ ਇਨੀਸ਼ੀਅਲ ਸਟੇਜ ਦੇ ਉੱਤੇ ਇਹ ਗੱਲ ਸਾਹਮਣੇ ਆਈ ਸੀ ਵੀ ਇਹ ਮੌਕੇ ਪਰ ਗਿਆ ਸੀਗਾ ਉਸ ਦਿਨ ਅਸੀਂ ਇਹਨੂੰ ਸਸਪੈਂਡ ਕਰਕੇ ਡਿਪਾਰਟਮੈਂਟ ਇਨਕੁਆਰੀ ਜਿਹੜੀ ਹੈਗੀ ਹੈ ਜੀ ਇਨੀਸ਼ੀਏਟ ਕੀਤੀ ਸੀਗੀ ਉਦੋਂ ਬਾਅਦ ਮੁਕਦਮਾ ਦਰਜ ਹੋਣ ਤੋਂ ਬਾਅਦ ਜਦੋਂ ਇਹਦੀ ਢੰਗਾਈ ਨਾਲ ਇਹ ਜਾਂਚ ਕੀਤੀ ਗਈ ਕਿ ਵਾਕਈ ਹੀ ਇਹ ਜਦੋਂ ਉੱਥੇ ਮੌਕੇ ਤੇ ਗਿਆ ਸੀਗਾ ਤੇ ਇਹਨੇ ਆਪਣੀ ਡਿਊਟੀ ਪਤੀ ਜਿਹੜਾ ਹੈਗਾ ਲਾਪਰਵਾਹੀ ਵਰਤੀ ਹੈਗੀ ਆ ਔਰ ਡਿਊਟੀ ਸਹੀ ਤਰੀਕੇ ਨਾਲ ਢੰਗ ਨਾਲ ਨਹੀਂ ਕੀਤੀ ਹੈਗੀ ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਹੈਗਾ ਵਿਭਾਗ ਨੇ ਤੋ ਇਹਨੂੰ ਜਿਹੜਾ ਹੈਗਾ ਬਰਖਾਸਤ ਕਰ ਦਿੱਤਾ ਗਿਆ ਸਰ ਉਸ ਲਈ ਚਾਰ ਮਾਈਨ ਹੋਸੀ ਨਾਲ ਉਹਦੇ ਵਿੱਚ ਜਿਹੜਾ ਏਐਸਏ ਮੰਗਤਰਾਮ ਨੂੰ ਜਿਹੜਾ ਬਰਖਾਸਤ ਕਰ ਦਿੱਤਾ ਗਿਆ ਹੈਗਾ ਔਰ ਜਿਹੜੇ ਦੋ ਪੀਸੀਆਰ ਦੇ ਮਲਾਜ਼ਮ ਜਿਹੜੇ ਹੈਗੇ ਜਿਹੜੇ ਸਾਡੀ ਰੋਮੀਓ ਚਲਦੀ ਹੈਗੀ ਆ ਉਹ ਵੀ ਮੌਕੇ ਦੇ ਉੱਤੇ ਗਏ ਸੀਗੇ ਉਹਨਾਂ ਨੂੰ ਜਿਹੜਾ ਦੋਨਾਂ ਨੂੰ ਅਸੀਂ ਜਿਹੜਾ ਹੈਗਾ ਉਹ ਸਸਪੈਂਡ ਕਰਕੇ ਉਹਨਾਂ ਦੇ ਖਿਲਾਫ ਵਿੜੀਆ ਵਿਭਾਗੀ ਕਾਰਵਾਈ ਜਿਹੜੀ ਅਮਲ ਚ ਲਿਆ ਰਹੇ ਸਰ ਆਇਡੈਂਟੀਫਾਈ ਕੀਤਾ ਹੈ ਜਰਚ ਕਰਨ ਦੀ ਵੀ ਜਿਹੜੀ ਇਹ ਗੱਲ ਪਰਮਾਰ ਮੰਗ ਕਰ ਰਿਹਾ ਉਹ ਉਹਦੇ ਬਾਰੇ ਜਿਹੜਾ ਹੈਗਾ ਮੈਂ ਅਜੇ ਕੁਝ ਨਹੀਂ ਕਹਿ ਸਕਦਾ ਐਫਆਈਆਰ ਦਰਜ ਜਿਹੜੀ ਹੈਗੀ ਕੀ ਕੀ ਦੇ ਬਾਰੇ ਹੋਣੀ ਕੀ ਨਹੀਂ ਹੈਗੀ ਆ ਉਹ ਜਿਹੜੀ ਅਸੀਂ ਉਹ ਪਰਿਵਾਰ ਨੂੰ ਅਸੀਂ ਬੁਲਾ ਕੇ ਦੁਆਰਾ ਉਸ ਚੀਜ਼ ਬਾਰੇ ਅਸੀਂ ਪਰਿਵਾਰ ਦੇ ਨਾਲ ਕੋਈ ਗੱਲਬਾਤ ਹੋਈ ਤੇ ਇਸ ਬੰਦੇ ਜਿਹੜਾ ਹੈਗਾ ਤੁਹਾਨੂੰ ਵੀ ਦੱਸਿਆ ਵਾ ਅਸੀਂ ਡਿਸਕਸ ਕੀਤਾ ਹੈਗਾ ਪਰ ਪਰਿਵਾਰ ਨਾਲ ਅਸੀਂ ਇਨ ਟੱਚ ਹੈਗੇ ਆਂ ਔਰ ਪਰਿਵਾਰ ਦੇ ਨਾਲ ਹੈਗੇ ਆਂ ਅੱਜ ਉਸ ਛੋਟੀ ਬੱਚੀ ਦਾ ਜਿਹੜਾ ਹੈਗਾ ਅੱਜ ਭੋਗ ਹੈਗਾ ਤੇ ਉੱਥੇ ਵੀ ਸਾਡੇ ਜਿਹੜੇ ਸੀਨੀਅਰ ਅਫਸਰ ਹੈਗੇ ਆ ਉਹ ਜਾ ਰਹੇ ਸਾਡੇ ਡਿਫਾਈ ਕੀਤਾ ਮੰਗਤਰਾਮ ਨੇ ਗੱਲਬਾਤ ਕੀਤੀ ਕਿ ਅੰਦਰ ਹੈਗਾ ਚਾਹ ਵਗੈ ਮਿੱਤੇ ਕਿਉਂ ਇੰਦਾ ਕੀਤਾ ਅਸੀਂ ਇੰਗਰੇਜ ਕਿ ਰਾਏ ਤੇ ਲੋਕ ਪਿਆਰੇ ਕਿ ਅਗਰ ਜੇ ਮੰਗਤਰਾਮ ਕਾਰਵਾਈ ਕਰਦਾ ਸ਼ਾਇਦ ਬੱਚੀ ਜਿੰਦੀ ਹੁੰਦੀ ਬੱਚੇ ਬਸਦੇ ਸੀ ਤੁਹਾਨੂੰ ਦੱਸਿਆ ਨੇ ਜੀ ਜਿਹੜੀ ਅਸੀਂ ਇਹ ਮੁਕਦਮਾ ਦਰਜ ਕਰਨ ਤੋਂ ਬਾਅਦ ਜਿਹੜਾ ਜਾਂਚ ਕਰਕੇ ਉਸ ਤੋਂ ਬਾਅਦ ਹੀ ਇਹਨੂੰ ਮਹਿਕਮੇ ਤੋਂ ਜਿਹੜਾ ਹੈਗਾ ਪ੍ਰਖਾਸਤ ਕੀਤਾ ਹੈ ਜਿੱਦਾਂ ਤੁਹਾਨੂੰ ਪਤਾ ਹੈਗਾ ਜਿਹੜਾ ਸਾਡੇ ਇੱਥੇ ਪਸਤੀਨਾਵਾ ਖੇਲ ਮੁਕਦਮਾ ਦਰਜ ਹੋਇਆ ਹੈਗਾ ਮੁਕਦਮਾ ਨੰਬਰ 133 ਜਿਹਦੇ ਵਿੱਚ ਇੱਕ ਨਵਾਲਗ ਬੱਚੀ ਦੀ ਜਿਹੜੀ ਡੈਥ ਹੋਈ ਸੀਗੀ ਉਹਦੇ ਵਿੱਚ ਅਸੀਂ ਮਿਤੀ 23 ਤਰੀਕ ਨੂੰ ਜਿਹੜਾ ਹੈਗਾ ਉਹ ਉਹਦੇ ਵਿੱਚ ਮੰਗਤਰਾਮ ਐਸਐਸਆਈ ਜਿਹੜਾ ਉੱਥੇ ਔਕੇ ਤੇ ਗਿਆ ਸੀਗਾ ਉਹਨੂੰ ਅਸੀਂ ਤੇ ਇਸ ਨੂੰ ਸਸਪੈਂਡ ਕਰਕੇ ਉਹ ਵਿਭਾਗੀ ਕਾਰਵਾਈ ਜਿਹੜੀ ਹੈ ਉਹ ਅਮਲ ਤੇ ਜਾਂਦੀ ਸੀਗੀ ਤੇ ਅੱਜ ਜਿਹੜਾ ਹੈਗਾ ਉਹਨੂੰ ਮਹਿਕਮੇ ਤੋਂ ਤੋਂ ਬਾਅਦ ਜਿਹੜਾ ਮਕਦਮਾ ਦਰਜ ਤੋਂ ਬਾਅਦ ਢੰਗਾਈ ਨਾਲ ਜਿਹੜੀ ਜਾਂਚ ਕੀਤੀ ਗਈ ਉਸ ਜਾਂਚੇ ਪਾਇਆ ਗਿਆ ਹੈਗਾ ਕਰਕੇ ਵੀ ਇਹਦੀ ਜਿਹੜੀ ਬਹੁਤ ਨਲਕੀ ਹੈਗੀ ਹੈ ਔਰ ਇਹਨੇ ਆਪਣੀ ਡਿਊਟੀ ਜਿਹੜੀ ਹੈਗੀ ਆ ਉਹ ਪ੍ਰੋਪਰ ਤਰੀਕੇ ਨਾਲ ਜਿਹੜੀ ਨਹੀਂ ਕੀਤੀ ਔਰ ਅਨਗੈਲਿਕ ਕੀਤੀ ਹੈਗੀ ਹੈ ਔਰ ਇਸ ਕਰਕੇ ਜਿਹੜਾ ਹੈਗਾ ਉਹਨੂੰ ਮਹਿਕਮੇ ਤੋਂ ਜਿਹੜਾ ਹੈਗਾ ਬਰਖਾਸਤ ਕਰ ਦਿੱਤਾ ਗਿਆ ਹੈ ਤਾਂ ਸਸਪੈਂਡ ਕਿਦੋਂ ਕੀਤਾ ਗਿਆ ਸੀ ਉਸ ਦੇ ਬਾਰੇ ਵੀ ਦੱਸ ਦਿਓ ਕੀ ਇਨਗੈਲੀ ਪਾਈ ਗਈ ਸੀ ਉਸ ਤੇ ਮਿਤੀ 23 ਤਰੀਕ ਨੂੰ ਜਿਹੜਾ ਹੈਗਾ ਜਦੋਂ ਇਨੀਸ਼ੀਅਲ ਸਟੇਜ ਦੇ ਉੱਤੇ ਇਹ ਗੱਲ ਸਾਹਮਣੇ ਆਈ ਸੀ ਵੀ ਇਹ ਮੌਕੇ ਪਰ ਗਿਆ ਸੀਗਾ ਉਸ ਦਿਨ ਅਸੀਂ ਇਹਨੂੰ ਸਸਪੈਂਡ ਕਰਕੇ ਡਿਪਾਰਟਮੈਂਟ ਵੱਲੋਂ ਜਿਹੜੀ ਹੈਗੀ ਐ ਵੀ ਇਨੀਸ਼ੀਏਟ ਕੀਤੀ ਸੀਗੀ ਉਸ ਤੋਂ ਬਾਅਦ ਮੁਕਦਮਾ ਦਰਜ ਹੋਣ ਤੋਂ ਬਾਅਦ ਜਦੋਂ ਇਹਦੀ ਢੰਗਾਈ ਨਾਲ ਇਹ ਜਾਂਚ ਕੀਤੀ ਗਈ ਕਿ ਵਾਕਈ ਹੀ ਇਹ ਜਦੋਂ ਉੱਥੇ ਮੌਕੇ ਤੇ ਗਿਆ ਸੀਗਾ ਤੇ ਇਹਨੇ ਆਪਣੀ ਡਿਊਟੀ ਪਤੀ ਜਿਹੜਾ ਹੈਗਾ ਲਾਪਰਵਾਹੀ ਵਰਤੀ ਹੈਗੀ ਆ ਔਰ ਬਿਊਟੀ ਸਹੀ ਤਰੀਕੇ ਨਾਲ ਢੰਗ ਨਾਲ ਨਹੀਂ ਕੀਤੀ ਹੈਗੀ ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਹੈਗਾ ਵਿਭਾਗਤੋਂ ਇਹਨੂੰ ਜਿਹੜਾ ਹੈਗਾ ਬਰਖਾਸਤ ਕਰ ਦਿੱਤਾ ਗਿਆ। ਸਰ ਉਸ ਲਈ ਚਾਰ ਮਲਾਈਨ ਹੋਰ ਸੀ ਨਾਲ ਉਹਦੇ ਵਿੱਚ ਇਹ ਜਿਹੜਾ ਏਐਸਏ ਮੰਗਤਰਾਮ ਨੂੰ ਜਿਹੜਾ ਬਰਖਾਸਤ ਕਰ ਦਿੱਤਾ ਗਿਆ ਹੈਗਾ ਔਰ ਜਿਹੜੇ ਦੋ ਪੀਸੀਆਰ ਦੇ ਮੁਲਾਜ਼ਮ ਜਿਹੜੇ ਹੈਗੇ ਜਿਹੜੇ ਸਾਡੀ ਰੋਮੀਓ ਚੱਲਦੀ ਹੈਗੀ ਆ ਉਹ ਵੀ ਮੌਕੇ ਦੇ ਉੱਤੇ ਗਏ ਸੀਗੇ ਉਹਨਾਂ ਨੂੰ ਜਿਹੜਾ ਦੋਨਾਂ ਨੂੰ ਅਸੀਂ ਜਿਹੜਾ ਹੈਗਾ ਉਹ ਸਸਪੈਂਡ ਕਰਕੇ ਉਹਨਾਂ ਦੇ ਖਿਲਾਫ ਵਿੜੀਏ ਵਿਭਾਗੀ ਕਾਰਵਾਈ ਜਰੀ ਅਮਲ ਚ ਲਿਆ ਰਹੇ ਹਾਂ। ਸਰ ਡੈਂਟੀਫਾਈ ਕਿ ਪੀਰ ਦਰਜ ਕਰਨ ਦੀ ਵੀ ਜਿਹੜੀ ਗੱਲ ਪਰਿਵਾਰ ਮੰਗ ਕਰ ਰਿਹਾ ਉਹ ਉਹਦੇ ਬਾਰੇ ਜਿਹੜਾ ਹੈਗਾ ਮੈਂ ਅਜੇ ਕੁਝ ਨਹੀਂ ਕਹਿ ਸਕਦਾ ਐਫ ਆਰ ਦਰਜ ਜਿਹੜੀ ਹੈਗੀ ਕੀ ਕੀ ਦੇ ਬਾਰੇ ਹੋਣੀ ਕੀ ਨਹੀਂ ਹੈਗੀ ਆ ਉਹ ਜਿਹੜੀ ਅਸੀਂ ਉਹ ਪਰਿਵਾਰ ਨੂੰ ਅਸੀਂ ਬੁਲਾ ਕੇ ਦੁਆਰਾ ਉਸ ਚੀਜ਼ ਬਾਰੇ ਅਸੀਂ ਪਰਿਵਾਰ ਦੇ ਨਾਲ ਕੋਈ ਗੱਲਬਾਤ ਹੋਈ ਤੇ ਇਸ ਬੰਦੇ ਜਿਹੜਾ ਹੈਗਾ ਤੁਹਾਨੂੰ ਵੀ ਦੱਸਿਆ ਵੀ ਅਸੀਂ ਡਿਸਕਸ ਕੀਤਾ ਹੈਗਾ ਪਰ ਪਰਿਵਾਰ ਨਾਲ ਅਸੀਂ ਇਨ ਟੱਚ ਹੈਗੇ ਆਂ ਔਰ ਪਰਿਵਾਰ ਦੇ ਨਾਲ ਹੈਗੇ ਆਂ ਅੱਜ ਉਸ ਛੋਟੀ ਬੱਚੀ ਦਾ ਜਿਹੜਾ ਹੈਗਾ ਅੱਜ ਭੋਗ ਹੈਗਾ ਉੱਥੇ ਵੀ ਸਾਡੇ ਜਿਹੜੇ ਸੀਨੀਅਰ ਅਫਸਰ ਹੈਗੇ ਆ ਉਹ ਜਾ ਰਹੇ ਸਾਨੂੰ ਡਿਫਾਈ ਕੀਤਾ ਮੰਗਰਮ ਨੇ ਗੱਲਬਾਤ ਕੀਤੀ ਕਿ ਅੰਦਰ ਹੈਗਾ ਚਾਹ ਵਗੈਰਾ ਮਿੱਤੇ ਕਿਉਂ ਐਦਾਂ ਕੀਤਾ ਸੀ ਇੰਗਰੇਜ ਕਿ ਰਾਏ ਤੇ ਲੋ ਪਿਆਰੇ ਕਿ ਅਗਰ ਜੇ ਮੰਗਤਰਾਮ ਕਾਰਵਾਈ ਕਰਦਾ ਸ਼ਾਇਦ ਬੱਚੀ ਜਿੰਦੀ ਹੁੰਦੀ ਬੱਚੇ ਬਚ ਸਕਦੇ ਸੀ ਤੁਹਾਨੂੰ ਦੱਸਿਆ ਨੇ ਜੀ ਜਿਹੜੀ ਅਸੀਂ ਇਹ ਮੁਕਦਮਾ ਦਰਜ ਕੰਤਪਾਲ ਦੇ ਢੰਗਾਈ ਦਾ ਜਾਂਚ ਕਰਕੇ ਉਸ ਤੋਂ ਬਾਅਦ ਹੀ ਇਹਨੂੰ ਮਹਿਕਮੇ ਤੋਂ ਜਿਹੜਾ ਹੈਗਾ ਪ੍ਰਖਾਸਤ ਕੀਤਾ ਹੈ